ਬਾਬਾ Jaivinder Singh ਦੇ ਨਾਲ ਕਈ ਹੋਰ ਵੀ ਨੇ ਬੜੂ ਸਾਹਿਬ ਟਰਸਟ ਦੇ ਖਿਲਾਫ ਸਾਜ਼ਿਸ਼ 'ਚ ਸ਼ਾਮਿਲ kala ਦਾ ਇੱਕ ਹੋਰ ਖੁਲਾਸਾ। ਕਿਸੇ ਧਾਰਮਿਕ ਸੰਸਥਾ ਦੇ ਵਿੱਚ ਪੜ੍ਹ ਰਹੇ ਬੱਚਿਆਂ ਨੂੰ ਸਿੱਖਿਆ ਦੇ ਨਾਲ ਨਾਲ ਧਰਮ ਅਤੇ ਇਨਸਾਨੀਅਤ ਦਾ ਪਾਠ ਪੜ੍ਹਾਉਣਾ ਹੀ ਬੜੂ ਸਾਹਿਬ ਦੇ ਵੱਲੋਂ ਚਲਾਈਆਂ ਅਕੈਡਮੀਆਂ ਦਾ ਮਕਸਦ ਹੈ। ਪਰ ਜੇਕਰ ਇਸ ਵਿੱਚ ਵੀ ਕੋਈ ਸਾਜ਼ਿਸ਼ ਸ਼ਾਮਿਲ ਹੋ ਕੇ ਇਸ ਨੂੰ ਆਪਣੇ ਫਾਇਦੇ ਨਾਲ ਇਸਤੇਮਾਲ ਕਰਨ ਦੀ ਗੱਲ ਕੀਤੀ ਜਾਵੇ ਤਾਂ ਕੀ ਹੋਵੇਗਾ? ਅਜਿਹਾ ਹੀ ਹੋਇਆ ਹੈ ਅਕਾਲ ਅਕੈਡਮੀ ਚੀਮਾ ਸਾਹਿਬ ਦੇ ਨਾਲ ਜੁੜੇ ਵਿਵਾਦ ਦੇ ਵਿੱਚ, ਜਿੱਥੇ ਬਾਬਾ ਜੈ- Jaivinder Singh ਦੇ ਸਾਥੀ Malkit Singh kala ਨੇ ਖੁਲਾਸਾ ਕੀਤਾ ਹੈ ਕਿ ਬੜੂ ਸਾਹਿਬ ਨਾਲ ਜੁੜੇ ਕਈ ਵਿਅਕਤੀ ਜੋ ਵਿਦੇਸ਼ ਵਿੱਚ ਨਹੀਂ ਬਲਕਿ ਦੇਸ਼ ਵਿੱਚ ਹੀ ਮੌਜੂਦ ਨੇ। kala ਦੀ ਗੱਲ ਤੇ ਯਕੀਨ ਕਰੀਏ ਤਾਂ ਬਾਬਾ Jaivinder Singh ਇੱਕ ਅਜਿਹੀ ਹਸਤੀ ਨੇ ਜੋ ਕਿਸੇ ਦਾ ਯਕੀਨ ਨਹੀਂ ਕਰਦੇ ਤੇ ਸਿਰਫ ਜੋ ਉਹਨਾਂ ਕੋਲ ਜੋ ਵੀ ਪਹਿਲਾਂ ਕਿਸੇ ਖਿਲਾਫ ਬੋਲ ਦੇਵੇ ਉਸ ਦੇ ਨਾਲ ਹੀ ਖੜ ਜਾਂਦੇ ਨੇ। ਉਹਨਾਂ ਦੇ ਸਾਹਮਣੇ ਕਿਸੇ ਨੂੰ ਚੂੰ ਤੱਕ ਕਰਨ ਦੀ ਹਿੰਮਤ ਨਹੀਂ।
ਇੰਨਾ ਗੁੱਸੇ ਨਾਲ ਪੈਂਦਾ, ਸਾਨੂੰ ਡਰ ਲੱਗਦਾ ਵੀ ਕੋਈ ਗੁੱਸੇ ਨਾਲ ਉਹਨਾਂ ਕੁਛ ਬੋਲੇ ਜੀ, ਹੋਰ ਨਾ ਕੁਛ ਬੋਲ ਪਏ ਤਾਂ ਊਂ ਡਰਦੇ ਸੀਗੇ। ਅਸੀਂ ਤਾਂ ਕਦੇ ਚੂੰ ਨਹੀਂ ਕਰੀ ਹੈਗੀ ਉਹਦੇ ਮੂਹਰੇ ਜੀ। ਜਿਹੜੇ ਬੰਦੇ ਨੇ ਆ ਕੇ ਪਹਿਲਾਂ ਕਹਿ ਤਾ ਨਾ Jaivinder Singh ਲਵੇ ਜੀ ਵੀ ਫਲਾਣੇ ਬੰਦੇ ਨੇ ਆਹ ਕੰਮ ਕਰਤਾ, ਕਾਲੇ ਨੇ ਆਹ ਕਰਤਾ ਜੀ, ਚਰਨਜੀਤ ਨੇ ਕਰਤਾ, ਉਹਨਾਂ ਨੇ ਮੰਨ ਲੈਣੀ ਹੈ। ਉਹਨਾਂ ਨੇ ਐ ਨਹੀਂ ਦੇਖਣਾ ਵੀ ਉਹ ਬੰਦੇ ਨੂੰ ਬੁਲਾ ਕੇ ਆਪਾਂ ਦੇਖੀਏ ਵੀ ਉਹ ਕੰਮ ਸਹੀ ਹੋਇਆ ਕਿ ਗਲਤ ਹੋਇਆ ਜੀ। ਉਹਨਾਂ ਨੇ ਬਸ ਮੰਨ ਲੈਣੀ ਹੈ, ਹਾਂਜੀ ਕਾਲੇ ਨੂੰ ਕੱਢੋ ਬਸ, ਚਰਨਜੀਤ ਨੂੰ ਕੱਢੋ ਬਸ, ਆਹ ਦੇਖਣਾ ਉਹਨਾਂ ਨੇ। ਜੋ ਤਾਰੀ ਨੇ ਕਹਿਤਾ ਤਾਰੀ ਦੀ ਮੰਨ ਲੈਣੀ ਹੈ ਜੀ, ਹਾਕਮ ਨੇ ਕਹਿਤਾ ਹਾਕਮ ਦੀ ਮੰਨ ਲੈਣੀ ਹੈ। ਕਾਕੇ ਨੂੰ ਤਾਂ ਉਹ ਐਂ ਦੇਖਦਾ ਸੀ ਜਿਵੇਂ।
ਤੇ ਚੀਮਾ ਸਾਹਿਬ ਦੇ ਕਈ ਵਿਅਕਤੀ ਬੜੂ ਸਾਹਿਬ ਦੇ ਖਿਲਾਫ ਟੀਮ ਦੇ ਤੌਰ ਤੇ ਕੰਮ ਕਰਦੇ ਰਹੇ। ਇਸ ਤੋਂ ਇਲਾਵਾ ਜਿਨ੍ਹਾਂ 'ਚ ਦੁੱਗਲ, ਤਰਨਜੀਤ ਮਾਨ ਆਦਿ ਸਮੇਤ ਕਈ ਵਿਅਕਤੀਆਂ ਦਾ ਇਸ ਮਾਮਲੇ 'ਚ ਦਖਲ ਰਿਹਾ, ਜਿਨ੍ਹਾਂ ਨੇ ਬਾਬਾ Jaivinder Singh ਦੀ ਮਦਦ ਕੀਤੀ ਅਤੇ ਇਹਨਾਂ ਨੇ ਟਰਸਟ ਦੇ ਖਿਲਾਫ ਕੰਮ ਕੀਤਾ।
ਸਾਥੀ ਦੇ ਸੱਤ ਅੱਠ ਬੰਦੇ ਨੇ ਉੱਥੇ ਜੀ, ਚੀਮਾ ਸਾਹਿਬ ਹੀ ਆ ਸਾਰੇ ਜੀ। ਮੈਂ ਸੀਗਾ ਜੀ, ਹਾਕਮ ਸਿੰਘ ਸੀਗਾ, ਤਾਰੀ ਸਿੰਘ ਸੀਗਾ ਜੀ, ਆਪਣਾ ਨਾਇਬ ਸਿੰਘ ਸੀਗਾ ਜੀ, ਭੋਲਾ ਸਿੰਘ ਸੀਗਾ ਜੀ, ਤੇ ਪੰਜ ਚਾਰ ਸਿੰਘ ਹੋਰ ਸੀਗੇ। ਕੋਈ ਦੁੱਗਲਾ ਜੀ, ਉਹ ਵੀ ਮਤਲਬ ਸੰਪਰਕ ਹੁੰਦਾ ਦਿੱਲੀ ਤੋਂ। ਹਾਂਜੀ, ਫੋਨ ਤੇ ਗੱਲਬਾਤ ਹੁੰਦੀ ਹੈ ਜੀ ਕੋਈ। ਤੇ ਆਹੀ ਹੁਣ ਸਾਹਮਣੇ ਤਾਂ ਗੱਲਾਂ ਹੋਈਆਂ ਨੇ, ਆਹੀ ਨੇ ਵੀ ਕਰੋ ਕਬਜ਼ੇ ਜੀ, ਵੀ ਸਾਂਭੋ ਸੇਵਾ, ਵੀ ਉਹਨਾਂ ਦੇ ਮਤਲਬ ਕਾਕਾ ਵੀ ਜੀ ਨਾਲ ਨਹੀਂ ਬਣਦੀ ਨਾ। ਬਾਹਰੋਂ ਆਉਂਦੇ ਨੇ ਫੋਨ ਫਾਨ ਤਾਂ ਬਹੁਤ ਆਉਂਦੇ ਨੇ ਜੀ, ਹੁਣ ਮੈਂ ਇੰਨਾ ਜਾਣਦਾ ਨਹੀਂ। ਇੱਕ ਤਾਂ ਅਮਰੀਕ ਸਿੰਘ ਆਉਂਦਾ ਰਿਹਾ ਬਹੁਤ ਜੀ ਪਹਿਲਾਂ ਵੀ, ਤੇ ਮਤਲਬ ਆਉਣ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਵੀ ਮਤਲਬ ਕਿ ਜਦੋਂ ਲ- ਮਤਲਬ ਕਿ ਆਪਣਾ ਬੜੂ ਸਾਹਿਬ ਤੋਂ ਲੜਨ ਤੋਂ ਪਹਿਲਾਂ ਜੀ ਬਹੁਤ ਮੀਟਿੰਗਾਂ ਹੋਈਆਂ ਨੇ। ਇੱਕ ਤਾਂ ਮਤਲਬ ਕਿ ਅਮਰੀਕ ਸਿੰਘ, ਇੱਕ ਮਾਨ ਸਿੰਘ ਜੀ, ਐਡਵੋਕੇਟ ਮਾਨ, ਰੋਜ਼ ਚੰਡੀਗੜ੍ਹ ਦਾ ਰੋਜ਼ ਜੀ, ਉਹ ਤੀਏ ਦਿਨ ਰਹਿੰਦੇ ਅਮਰੀਕ ਸਿੰਘ ਹੋਰੇ ਜੀ।
kala ਦੀ ਗੱਲ ਜੋ ਉਸਨੇ ਕੈਮਰੇ ਦੇ ਸਾਹਮਣੇ ਕਹੀ ਹੈ ਤੇ ਜੇ ਭਰੋਸਾ ਕੀਤਾ ਜਾਵੇ ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਕੁਝ ਲੋਕਾਂ ਨੇ ਧਾਰਮਿਕ ਬਾਣੇ ਦੇ ਵਿੱਚ ਇਸ ਵਿਵਾਦ ਨੂੰ ਪੈਦਾ ਕੀਤਾ ਹੈ ਤੇ ਆਪਣੇ ਮਕਸਦ ਲਈ ਵਰਤਿਆ ਹੈ, ਨਾ ਕਿ ਲੋਕ ਭਲਾਈ ਅਤੇ ਧਾਰਮਿਕ ਪ੍ਰਚਾਰ ਦੇ ਲਈ ਕੁਝ ਕੀਤਾ ਹੈ। Azad TV ਨਿਊਜ਼ ਦੇ ਲਈ ਮਨੋਜ ਸ਼ਰਮਾ ਦੀ ਰਿਪੋਰਟ।